ਦੋਸਤੋ, ਪਹਿਲਾਂ ਆਹ ਵਾਲੀ ਵੀਡੀਓ ਦੇਖਿਓ, ਫਿਰ ਅਸੀਂ ਗੱਲ ਕਰਦੇ ਹਾਂ।
ਨਗਰ ਕੀਰਤਨ ਤੇ ਫ੍ਰੀ ਫੂਡ ਬੰਦ ਕਰ ਦਿਓ ਬਿਲਕੁਲ। ਤੁਹਾਡੇ ਜਿਹੜਾ ਲੱਖ ਬੰਦਾ ਆਉਂਦਾ, ਜੇ 5000 ਬੰਦਾ ਵੀ ਚੱਲ ਗਿਆ ਤਾਂ ਮੈਨੂੰ ਕਹਿ ਦਿਓ। ਲੈ ਹੋਰ ਦੱਸੋ, ਹੁਣ ਗੁੱਸਾ ਨਾ ਕਰਨ ਮੇਰੀ ਗੱਲ ਦਾ, ਇਹ ਗੱਲ 'ਚ ਇਹ ਸੱਚਾਈ ਹੈ। ਜਿੰਨੇ ਫ੍ਰੀ ਦੇ ਸਟਾਲ ਹੈ, ਫੂਡ ਬਿਲਕੁਲ ਬੰਦ ਕਰ ਦਿਓ ਵੀ ਉਹ ਦਿਨ ਤੁਸੀਂ ਇਕੱਲਾ ਜਾਣਾ ਹੀ ਹੈ ਤਾਂ ਤੁਸੀਂ ਵੇਖ ਲੈਣਾ ਉੱਥੇ ਕੋਈ 20 5 5000 ਬੰਦੇ ਤੋਂ ਵੱਧ ਵੱਧ ਗਿਆ ਤਾਂ ਕਹਿ ਦਿਓ।
ਮੈਂ ਪੱਡੇ ਨੂੰ ਬਹੁਤ ਸਿਆਣਾ ਤੇ ਸੁਲਝਿਆ ਬੰਦਾ ਸਮਝਦਾ ਸੀ, ਪਰ ਪੱਡੇ ਦੇ ਇਸ ਬਿਆਨ ਦੇ ਵਿੱਚੋਂ ਹੰਕਾਰ ਦੀ ਬੂ ਝਲਕ ਰਹੀ ਆ। ਅਸੀਂ ਜਦੋਂ ਘਰ ਵੀ ਰੋਟੀ ਖਾਂਦੇ ਆ, ਪਹਿਲਾਂ ਮੱਥੇ ਨੂੰ ਲਾਈ ਦੀ ਰੋਟੀ ਤੇ ਇਹ ਪਰਮਾਤਮਾ ਅੱਗੇ ਅਰਦਾਸ ਕਰੀਦੀ ਆ ਕਿ ਪਰਮਾਤਮਾ ਅੱਗੇ ਤੋਂ ਵੀ ਸਾਨੂੰ ਇੱਦਾਂ ਹੀ ਲੰਗਰ ਦਿੰਦਾ ਰਹੀਂ। ਅਸੀਂ ਘਰ ਦੀ ਰੋਟੀ ਨੂੰ ਵੀ ਉਸ ਪਰਮਾਤਮਾ ਦਾ ਲੰਗਰ ਸਮਝ ਕੇ ਖਾਂਦੇ ਆ, ਪਰ ਪੱਡੇ ਨੇ ਇਹ ਵਾਲਾ ਬਿਆਨ ਦੇ ਕੇ ਕਈ ਲੋਕਾਂ ਦੇ ਦਿਲਾਂ ਨੂੰ ਠੇਸ ਪਹੁੰਚਾਈ ਆ। ਜਦੋਂ ਦੁਨੀਆ ਦੇ ਵਿੱਚ ਕਿਤੇ ਪਰਲੋ ਆਉਂਦੀ, ਆਫਤ ਆਉਂਦੀ ਆ, ਜਿੱਦਾਂ ਅਮਰੀਕਾ ਦੇ ਵਿੱਚ ਆਈ ਸੀ, ਜੰਗਲਾਂ ਨੂੰ ਅੱਗ ਲੱਗੀ ਸੀ, ਉਹ ਜੰਗਲ ਦੀ ਅੱਗ ਸ਼ਹਿਰਾਂ ਤੱਕ ਪਹੁੰਚ ਗਈ ਸੀ, ਉੱਥੇ ਦੇ ਲੋਕਾਂ ਦੇ ਘਰ ਤਬਾਹ ਹੋ ਗਏ ਸੀ। ਕਈ ਵਾਰ ਕਿਤੇ ਹੜ੍ਹ ਵਰਗੀ ਸਥਿਤੀ ਆ ਜਾਂਦੀ, ਲੋਕਾਂ ਦੇ ਘਰ ਤਬਾਹ ਹੋ ਜਾਂਦੇ, ਕਿਤੇ ਲੜਾਈ ਲੱਗ ਜਾਂਦੀ, ਲੋਕਾਂ ਦੇ ਘਰ ਤਬਾਹ ਹੋ ਜਾਂਦੇ ਆ। ਉਦੋਂ ਇਹੀ ਸਿੱਖਾਂ ਦਾ ਲੰਗਰ ਉੱਥੇ ਪਹੁੰਚਦਾ ਆ। ਉਦੋਂ ਕਿਉਂ ਨਹੀਂ ਸਿੱਖਾਂ ਨੂੰ ਜਾ ਕੇ ਰੋਕਦੇ ਕਿ ਇਹ ਲੰਗਰ ਫੂਡ ਦਾ ਕਿਉਂ ਲਗਾਇਆ, ਕਿਉਂ ਦਵਾਈਆਂ ਦਾ ਲੰਗਰ ਲਗਾਇਆ, ਕਿਉਂ ਕੱਪੜਿਆਂ ਦਾ ਤੁਸੀਂ ਲੰਗਰ ਲਗਾਇਆ, ਕਿਉਂ ਇਹਨਾਂ ਨੂੰ ਤੁਸੀਂ ਘਰ ਬਣਾ ਬਣਾ ਕੇ ਦਿੰਦੇ ਆ? ਉਦੋਂ ਕਿਉਂ ਨਹੀਂ ਸਿੱਖਾਂ ਨੂੰ ਰੋਕਿਆ ਜਾਂਦਾ? ਉਦੋਂ ਸਿੱਖ ਹੀ ਸਭ ਤੋਂ ਅੱਗੇ ਆ ਕੇ ਉਹਨਾਂ ਖਤਰਨਾਕ ਜਗ੍ਹਾ ਤੇ ਜਾ ਜਾ ਕੇ ਲੰਗਰ ਲਾਉਂਦੇ ਆ। ਉਦੋਂ ਕੋਈ ਨਹੀਂ ਇੱਦਾਂ ਦਾ ਬੰਦਾ ਆ ਕੇ ਸਾਹਮਣੇ ਬੋਲਦਾ, ਇਹ ਸਿੱਖੋ ਕਿਉਂ ਲੰਗਰ ਲਾਉਂਦੇ ਆ, ਪਰੇ ਹਟ ਜਾਓ, ਸਾਡੀਆਂ ਸਰਕਾਰਾਂ ਖੁਦ ਸਾਂਭਣਗੀਆਂ। ਉਦੋਂ ਸਾਰੀਆਂ ਸਰਕਾਰਾਂ ਦੇ ਹੱਥ ਵੀ ਖੜ੍ਹੇ ਹੋ ਜਾਂਦੇ ਆ। ਜਿੱਥੇ ਸਰਕਾਰਾਂ ਦੇ ਹੱਥ ਖੜ੍ਹੇ ਹੁੰਦੇ ਆ, ਉੱਥੇ ਫਿਰ ਸਿੱਖ ਆ ਕੇ ਅੱਗੇ ਆ ਕੇ ਲੰਗਰ ਲਾਉਂਦੇ ਆ। ਤੇ ਉਹ ਚਾਹੇ ਦਵਾਈਆਂ ਦਾ ਹੋਵੇ ਤੇ ਚਾਹੇ ਕੱਪੜਿਆਂ ਦਾ ਹੋਵੇ, ਚਾਹੇ ਉਹਨਾਂ ਦੇ ਘਰ ਬਣਾ ਕੇ ਦਿੱਤੇ ਜਾਣ, ਉਹ ਸਿਰਫ ਸਿੱਖ ਹੀ ਲੰਗਰ ਲਾਉਂਦੇ ਆ। ਇਹ ਲੰਗਰ ਬਾਬੇ ਨਾਨਕ ਦੁਆਰਾ ਚਲਾਇਆ ਗਿਆ ਲੰਗਰ ਵਾ। ਸਿੱਖ ਧਰਮ ਵਿੱਚ ਪਰੰਪਰਾ ਆ ਲੰਗਰ ਦੀ। ਸਿੱਖ ਧਰਮ ਦੀ ਜਦੋਂ ਵੀ ਗੱਲ ਹੁੰਦੀ ਆ ਤੇ ਪਹਿਲਾਂ ਲੰਗਰ ਦੀ ਹੀ ਗੱਲ ਹੁੰਦੀ ਆ। ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਜਦੋਂ ਉਹ ਲੰਗਰ ਲਗਾਉਂਦੀਆਂ ਆ, ਉਹਨਾਂ ਦੇ ਕਿਸੇ ਨੇ ਤਲਵਾਰ ਨਹੀਂ ਰੱਖੀ ਹੁੰਦੀ ਕਿ ਲੰਗਰ ਲਗਾਉਣਾ ਹੀ ਲਗਾਉਣਾ ਆ। ਉਹ ਆਪਣੀ ਖੁਸ਼ੀ ਨਾਲ ਲੰਗਰ ਲਗਾਉਂਦੇ ਆ। ਲੋਕਾਂ ਨੇ ਉੱਥੇ ਰਸਦ ਚੜ੍ਹਾਈ ਹੁੰਦੀ ਆ, ਪੈਸਾ ਚੜ੍ਹਾਇਆ ਹੁੰਦਾ ਲੰਗਰ ਲਈ, ਲੋਕਾਂ ਦੀ ਸ਼ਰਧਾ ਹੁੰਦੀ ਆ। ਜਦੋਂ ਕੋਈ ਨਗਰ ਕੀਰਤਨ ਦੇ ਵਿੱਚ ਲੰਗਰ ਲਾਉਂਦਾ ਆ ਤੇ ਆਪਣੇ ਆਪਣੇ ਏਰੀਏ ਦੇ ਵਿੱਚ ਲੋਕ ਸਟਾਲਾਂ ਲਾਉਂਦੇ ਆ, ਉਹ ਪੈਸੇ ਪਾ ਕੇ ਰਸਦ ਇਕੱਠੀ ਕਰਕੇ ਫਿਰ ਲੰਗਰ ਲਾਉਂਦੇ, ਉਹਨਾਂ ਦੀ ਸ਼ਰਧਾ ਹੁੰਦੀ ਆ। ਜੇ ਤੁਹਾਡੀ ਸੋਚ ਵਰਗੇ ਲੋਕ ਸਾਰੇ ਹੋਣ ਕਿ ਲੰਗਰ ਅਸੀਂ ਛਕਣਾ ਨਹੀਂ ਹੈਗਾ, ਲੋਕ ਲੰਗਰ ਛਕਣ ਜਾਂਦੇ ਆ ਨਗਰ ਕੀਰਤਨ ਦੇ ਵਿੱਚ, ਤਾਂ ਫਿਰ ਉਹਨਾਂ ਲੋਕਾਂ ਦੀ ਜਿਹੜੀ ਸ਼ਰਧਾ ਹੁੰਦੀ ਆ ਤੇ ਉਹਨਾਂ ਦੇ ਲੋਕਾਂ ਦੇ ਦਿਲਾਂ ਤੇ ਦੱਸੋ ਕੀ ਬੀਤੂਗੀ।
ਜਿਨ੍ਹਾਂ ਲੋਕਾਂ ਨੇ ਆਪ ਕਦੇ ਲੰਗਰ ਦੇ ਵਿੱਚ 10 ਰੁਪਏ ਨਹੀਂ ਚੜ੍ਹਾਏ ਹੁੰਦੇ, ਉਹੀ ਲੋਕ ਇਹ ਗੱਲਾਂ ਕਰਦੇ। ਅੱਜ ਸਿੱਖ ਕਰੋੜਾਂ ਲੋਕਾਂ ਨੂੰ ਹਰ ਰੋਜ਼ ਲੰਗਰ ਖਿਲਾਉਂਦੇ ਆ ਤੇ ਇਹ ਲੋਕ ਉਹੀ ਗੱਲਾਂ ਕਰਦੇ ਆ ਜਿਹੜੇ ਆਪ ਕਦੀ ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਗਏ ਹੁੰਦੇ, ਜਿਨ੍ਹਾਂ ਨੇ ਕਦੀ ਮੱਥਾ ਨਹੀਂ ਟੇਕਿਆ ਹੁੰਦਾ। ਤੇ ਇਹ ਹੰਕਾਰ ਦੇ ਵਿੱਚ ਦੂਜੇ ਲੋਕਾਂ ਨੂੰ ਇਹ ਕਹਿੰਦੇ ਆ ਕਿ ਇਹ ਨਗਰ ਕੀਰਤਨ ਦੇ ਵਿੱਚ ਤਾਂ ਹੀ ਜਾਂਦੇ, ਇਹਨਾਂ ਨੇ ਲੰਗਰ ਛਕਣਾ ਹੁੰਦਾ ਆ। ਇਹ ਬੜੀ ਮਾੜੀ ਗੱਲ ਵਾ, ਇਹ ਚੰਗੀ ਗੱਲ ਨਹੀਂ ਹੈਗੀ। ਕੋਈ ਵੀ ਬੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ ਆ, ਕੋਈ ਵੀ ਚਾਹੇ ਕੋਈ ਪੈਸਾ ਚੜ੍ਹਾਉਂਦਾ, ਚਾਹੇ ਕੋਈ ਨਹੀਂ ਚੜ੍ਹਾਉਂਦਾ, ਇਹ ਗੁਰੂ ਨਾਨਕ ਬਾਬੇ ਦਾ ਲੰਗਰ ਵਾ, ਇਹ ਸਾਰੇ ਛਕ ਸਕਦੇ ਆ, ਇਹ ਹਰੇਕ ਲਈ ਬਣਿਆ ਆ, ਇਸੇ ਕਰਕੇ ਇਹਨੂੰ ਲੰਗਰ ਦਾ ਦਰਜਾ ਦਿੱਤਾ ਗਿਆ ਆ। ਬਾਕੀ ਦੋਸਤੋ, ਤੁਸੀਂ ਆਪਣੇ ਕਮੈਂਟ ਦੇ ਵਿੱਚ ਵਿਚਾਰ ਦਿਓ ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਫਿਰ ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਦੇ ਵਿੱਚ।